ਜਿਵੇਂ ਕਿ ਅਸੀਂ ਪਹਿਲਾਂ ਵੀ ਦੇਖਿਆ, ਰੋਮੀਆਂ ਦਾ ਖੱਤ 8 ਅਧਿਆਏ ਪ੍ਰਭੂ ਦੇ ਆਤਮਾ ਦੀ ਜੋ ਮਿਨਿਸਟਰੀ ਹੈ ਸਾਡੀ ਜ਼ਿੰਦਗੀਆਂ ਦੇ ਵਿੱਚ, ਉਸ ਦੇ ਬਾਰੇ ਬਿਆਨ ਕਰਦਾ ਹੈ। ਤੇ ਹੁਣ ਅਸੀਂ ਦੇਖਦੇ ਹਾਂ ਉਹ ਆਇਤਾਂ ਜੋ ਕਿ ਬਹੁਤ ਹੀ ਮਹਾਨ ਆਇਤਾਂ ਨੇ ਬਾਈਬਲ ਦੀਆਂ। ਤਾਂ ਉਹ ਇਹ ਹੈ ਕਿ ਅਸੀਂ ਪੜ੍ਹਦੇ ਹਾਂ 28 ਆਇਤ ਵਿੱਚ, ਉਹ ਕਹਿੰਦਾ ਹੈ, ਅਸੀਂ ਜਾਣਦੇ ਹਾਂ ਭਈ ਜਿਹੜੇ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਮਨਸ਼ਾ ਦੇ ਅਨੁਸਾਰ ਸੱਦੇ ਗਏ। ਰਾਈਟ, ਹੁਣ ਗੱਲ ਕਰਦੇ ਹਾਂ ਅਸੀਂ ਜੋ ਮਸੀਹ ਦੇ ਵਿੱਚ ਨੇ, ਜੋ ਪ੍ਰਭੂ ਯਿਸੂ ਮਸੀਹ ਦੇ ਨਾਲ ਜੁੜੇ ਹੋਏ ਨੇ, ਜੋ ਪ੍ਰਭੂ ਦੇ ਲੋਕ ਹਨ। ਵਿਸ਼ਵਾਸ ਦੇ ਦੁਆਰਾ ਜਦੋਂ ਅਸੀਂ ਮੁਕਤੀ ਪਾ ਲਈ ਤੇ ਸਾਡੀ ਜ਼ਿੰਦਗੀ 'ਚ ਪਵਿੱਤਰ ਆਤਮਾ ਆ ਗਿਆ, ਜੋ ਕਿ ਇੱਕ ਨਿਸ਼ਾਨੀ ਹੈ ਕਿ ਅਸੀਂ ਵਾਕਈ ਹੀ ਬਚਾਏ ਗਏ। ਤੇ ਹੁਣ ਸਾਨੂੰ ਪਤਾ ਲੱਗਦਾ ਹੈ ਕਿ ਹਰੇਕ ਗੱਲ ਜੋ ਸਾਡੇ ਨਾਲ ਹੋਈ ਹੈ, ਚਾਹੇ ਚੰਗੀ ਚਾਹੇ ਮਾੜੀ, ਕਿਸੇ ਤਰ੍ਹਾਂ ਦੀ ਵੀ ਗੱਲ ਸਾਡੇ ਨਾਲ ਜੇ ਹੋਈ ਹੈ, ਉਹ ਅਲਟੀਮੇਟਲੀ ਅੰਤ ਵਿੱਚ ਉਹ ਸਾਡੇ ਲਈ ਚੰਗੀ ਹੀ ਸਾਬਤ ਹੋਈ। ਇਹ ਆਇਤਾਂ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੀਆਂ ਨੇ। ਜੇ ਅਸੀਂ ਗਰੀਬੀ ਚੋਂ ਨਿਕਲੇ ਜਾਂ ਅਮੀਰੀ ਚੋਂ ਨਿਕਲੇ, ਜਾਂ ਸਾਨੂੰ ਨਿਆਂ ਨਹੀਂ ਮਿਲਿਆ, ਜਾਂ ਸਾਡੀ ਚੰਗੀ ਸਿਹਤ ਨਹੀਂ ਹੈ, ਜਾਂ ਅਸੀਂ ਪਾਪ 'ਚ ਡਿੱਗ ਗਏ ਅਤੇ ਪ੍ਰਭੂ ਨੇ ਸਾਨੂੰ ਪਾਪ 'ਚੋਂ ਕੱਢਿਆ ਅਤੇ ਆਪਣੀ ਕਿਰਪਾ ਬਾਰੇ ਸਾਨੂੰ ਦੱਸਿਆ, ਅਤੇ ਇਹ ਹੋਰ ਕਈ ਗੱਲਾਂ ਜੋ ਅਸੀਂ ਇਸ ਦੁਨੀਆ ਦੇ ਵਿੱਚੋਂ ਨਿਕਲਦੇ ਹਾਂ, ਜੋ ਅਸੀਂ ਇਸ ਦੁਨੀਆ ਦੇ ਵਿੱਚ ਅਸੀਂ ਐਕਸਪੀਰੀਅੰਸ ਕਰਦੇ ਹਾਂ, ਉਹਨਾਂ ਗੱਲਾਂ ਦੇ ਜ਼ਰੀਏ ਅਸੀਂ ਹੁਣ ਇਸ ਸਮੇਂ ਤੱਕ ਪਹੁੰਚੇ ਹਾਂ। ਹੁਣ ਵਰਤਮਾਨ ਦੇ ਵਿੱਚ ਅਸੀਂ ਖੜ੍ਹੇ ਹਾਂ। ਜੋ ਗੱਲਾਂ ਸਾਡੇ ਨਾਲ ਹੋ ਚੁੱਕੀਆਂ ਹੈ ਸਾਡੇ ਜਨਮ ਤੋਂ ਲੈ ਕੇ ਹੁਣ ਤੱਕ, ਚਾਹੇ ਉਹ ਚੰਗੀਆਂ ਨੇ, ਚਾਹੇ ਮਾੜੀਆਂ ਨੇ, ਚਾਹੇ ਸਾਨੂੰ ਇੱਦਾਂ ਦਾ ਲੱਗਿਆ ਹੋਵੇ ਕਿ ਕਿਉਂ ਸਾਡੇ ਨਾਲ ਇੱਦਾਂ ਹੋਇਆ, ਹਰੇਕ ਗੱਲ ਇੱਦਾਂ ਦੀ ਜੋ ਹੈ, ਚੰਗੀ ਜਾਂ ਮਾੜੀ, ਅਲਟੀਮੇਟਲੀ ਉਹ ਸਾਡੇ ਭਲੇ ਦੇ ਲਈ ਹੀ ਸੀ। ਇਸ ਕਰਕੇ ਉਹ ਕਹਿੰਦਾ ਹੈ, ਅਸੀਂ ਜਾਣਦੇ ਹਾਂ ਵੀ ਜਿਹੜੇ ਅਸੀਂ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਾਂ, ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਮਨਸ਼ਾ ਦੇ ਅਨੁਸਾਰ ਸੱਦੇ ਹੋਏ ਨੇ। ਯਾਨੀ ਕਿ ਇਹ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜਿਹੜੇ ਪ੍ਰਭੂ ਦੇ ਵਿੱਚ ਨੇ, ਉਹਨਾਂ ਨਾਲ ਜੇ ਕੋਈ ਮਾੜਾ ਵੀ ਹੋਇਆ ਹੈ, ਉਹ ਵੀ ਉਹਨਾਂ ਦੇ ਲਈ ਚੰਗੇ ਦਾ ਕਾਰਨ ਬਣਿਆ। ਅਸੀਂ ਇੱਕ ਉਦਾਹਰਨ ਦੇਖਦੇ ਹਾਂ ਯੂਸਫ ਦੀ, ਜੋ ਕਿ ਅਸੀਂ ਉਤਪਤੀ ਕਿਤਾਬ 'ਚ ਪੜ੍ਹਦੇ ਹਾਂ, ਜਿਸ ਦੇ ਬਾਰੇ ਅਸੀਂ ਗੱਲ ਕਰਦੇ ਹਾਂ ਯੂਸਫ ਦੀ, ਜੋ ਕਿ ਯਾਕੂਬ ਦਾ ਪੁੱਤਰ ਸੀ। ਅਸੀਂ ਪੜ੍ਹਦੇ ਹਾਂ ਉਸ ਦੇ ਬਾਰੇ ਉਤਪਤ ਦੇ ਵਿੱਚ, ਅਤੇ ਅਸੀਂ ਉਹਦੀ ਕਹਾਣੀ ਨੂੰ ਜਾਣਦੇ ਹਾਂ ਕਿ ਕਿਵੇਂ ਉਸ ਦੇ ਭਰਾਵਾਂ ਨੇ ਉਸ ਦੇ ਨਾਲ ਜੈਲਸੀ ਕੀਤੀ ਅਤੇ ਉਸ ਨੂੰ ਵੇਚ ਦਿੱਤਾ ਅਤੇ ਉਹ ਮਿਸਰ ਦੇਸ਼ ਵਿੱਚ ਲਿਆਂਦਾ ਗਿਆ ਐਜ਼ ਅ ਸਲੇਵ, ਤੇ ਉਹਦੇ ਨਾਲ ਕਿੰਨਾ ਕੁਛ ਗਲਤ ਹੋਇਆ, ਪਰ ਅੰਤ ਵਿੱਚ ਪ੍ਰਭੂ ਨੇ ਉਸ ਨੂੰ ਇਸਤੇਮਾਲ ਕੀਤਾ ਆਪਣੇ ਲੋਕਾਂ ਨੂੰ ਬਚਾਉਣ ਲਈ। ਤੇ ਉਹ ਆਪਣੇ ਭਰਾਵਾਂ ਨੂੰ ਕਹਿੰਦਾ ਹੈ, ਜਦੋਂ ਉਸਨੇ ਆਪਣੇ ਭਰਾਵਾਂ ਨੂੰ ਦੱਸਿਆ ਕਿ ਉਹ ਕੌਣ ਹੈ, ਜਦੋਂ ਉਸਦੇ ਭਰਾ ਮਿਸਰ ਦੇਸ਼ ਵਿੱਚ ਆਏ ਤੇ ਉਹਨਾਂ ਨੇ ਆਪਣੇ ਆਪ ਨੂੰ, ਤੇ ਜਦੋਂ ਉਹ ਮਿਸਰ ਦੇਸ਼ ਵਿੱਚ ਪਹੁੰਚਿਆ ਤੇ ਉਸ ਨਾਲ ਕਿੰਨਾ ਗਲਤ ਹੋਇਆ, ਉਸ ਦੇ ਬਾਅਦ 'ਚੋਂ ਅਸੀਂ ਪੜ੍ਹਦੇ ਹਾਂ ਕਿ ਕਿਵੇਂ ਪ੍ਰਭੂ ਨੇ ਯੂਸੁਫ ਨੂੰ ਤਰੱਕੀ ਦੇ ਦਿੱਤੀ ਤੇ ਉਹ ਬਹੁਤ ਹੀ ਬਲਸ਼ਾਲੀ ਇਨਸਾਨ ਬਣ ਗਿਆ, ਰਾਜੇ ਤੋਂ ਇੱਕ ਕਦਮ ਥੱਲੇ, ਤੇ ਰਾਜੇ ਦਾ ਉਹ ਸੱਜਾ ਹੱਥ ਬਣ ਗਿਆ, ਤੇ ਜੋ ਮਿਸਰ ਦੇਸ਼ ਦਾ ਰਾਜਾ ਸੀ, ਜੋ ਫੈਰੋ ਸੀ, ਉਸ ਦਾ ਉਹ ਸੱਜਾ ਹੱਥ ਬਣ ਗਿਆ। ਅਤੇ ਜਦੋਂ ਉਸ ਸਥਾਨ ਵਿੱਚ ਅਕਾਲ ਪਿਆ ਤੇ ਕਨਾਨ ਦੇਸ਼ ਵਿੱਚ ਵੀ ਅਕਾਲ ਪਿਆ, ਤੇ ਯੂਸਫ ਦੇ ਭਰਾ ਜਿਨ੍ਹਾਂ ਨੇ ਉਸ ਨੂੰ ਵੇਚਿਆ ਸੀ, ਉਹ ਮਿਸਰ ਦੇਸ਼ ਆਏ ਕਣਕ ਲੈਣ ਲਈ ਜਾਂ ਅਨਾਜ ਲੈਣ ਲਈ। ਅਤੇ ਜਦੋਂ ਯੂਸਫ ਨੇ ਉਹਨਾਂ ਨੂੰ ਦੇਖਿਆ ਤੇ ਉਹ ਬਹੁਤ ਹੀ ਨਿਰਾਸ਼ ਹੋਇਆ। ਉਸ ਨੂੰ ਆਪਣੇ ਪਿਤਾ ਦੀ ਵੀ ਯਾਦ ਆਈ ਤੇ ਆਪਣੇ ਭਰਾ ਦੀ ਵੀ ਯਾਦ ਆਈ। ਤੇ ਜਦੋਂ ਉਸ ਦੇ ਭਰਾਵਾਂ ਨੇ ਦੱਸਿਆ ਕਿ ਉਹ ਕੌਣ ਨੇ, ਤੇ ਅਸੀਂ ਫੇਰ ਪੜ੍ਹਦੇ ਹਾਂ ਕਹਾਣੀ ਨੂੰ, ਤੇ ਕਹਾਣੀ ਅੱਗੇ ਜਾਂਦੀ ਹੈ ਅਤੇ ਅਸੀਂ ਦੇਖਦੇ ਹਾਂ ਕਿ ਕਿਵੇਂ ਅੰਤ ਵਿੱਚ ਉਸ ਦੇ ਭਰਾ ਉਸ ਤੋਂ ਮਾਫੀ ਮੰਗਦੇ ਨੇ। ਪਰ ਉਹ ਆਪਣੇ ਭਰਾਵਾਂ ਨੂੰ ਕਹਿੰਦਾ ਹੈ ਕਿ ਜੋ ਤੁਸੀਂ ਗਲਤ ਲਈ ਕੀਤਾ, ਉਹ ਪਰਮੇਸ਼ਰ ਨੇ ਸਹੀ ਲਈ ਕੀਤਾ, ਕਿਉਂਕਿ ਜੇ ਤੁਸੀਂ ਮੈਨੂੰ ਐਜ਼ ਅ ਸਲੇਵ ਨਹੀਂ ਵੇਚਦੇ ਤੇ ਤੁਹਾਡੇ ਕੋਲ ਹੁਣ ਅਨਾਜ ਨਹੀਂ ਸੀ ਹੋਣਾ, ਤੇ ਮੇਰੇ ਪਿਤਾ ਕੋਲ ਅਨਾਜ ਨਹੀਂ ਸੀ ਹੋਣਾ, ਤੇ ਮੇਰੇ ਭਰਾ, ਛੋਟੇ ਭਰਾ ਬੈਂਜਾਮਿਨ, ਉਹਦੇ ਕੋਲ ਅਨਾਜ ਨਹੀਂ ਸੀ ਹੋਣਾ। ਇਸ ਕਰਕੇ ਯੂਸਫ ਨੂੰ ਪਤਾ ਲੱਗਿਆ ਉਸ ਸਮੇਂ ਕਿ ਜੋ ਕੁਛ ਉਹਦੇ ਨਾਲ ਮਾੜਾ ਹੋਇਆ ਸੀ, ਉਹ ਹੁਣ ਤੱਕ ਉਹ ਠੀਕ ਹੀ ਹੋਇਆ ਸੀ, ਕਿਉਂਕਿ ਪਰਮੇਸ਼ਵਰ ਦੀ ਯੋਜਨਾ ਯੂਸਫ ਲਈ ਇਹ ਸੀ ਕਿ ਉਹ ਮਿਸਰ ਦੇਸ਼ ਦਾ ਇੱਕ ਸੈਕਿੰਡ ਮੋਸਟ ਪਾਵਰਫੁਲ ਬੰਦਾ ਬਣ ਜਾਵੇ, ਜਿਸ ਦੇ ਦੁਆਰਾ ਇਜ਼ਰਾਈਲ ਦੇ ਲੋਕਾਂ ਨੂੰ ਸਾਲਵੇਸ਼ਨ, ਮੁਕਤੀ ਮਿਲ ਜਾਵੇ। ਤੇ ਅਸੀਂ ਦੇਖਦੇ ਹਾਂ ਇਹਨਾਂ ਗੱਲਾਂ ਨੂੰ। ਕਈ ਵਾਰੀ ਸਾਡੇ ਨਾਲ ਵੀ ਗਲਤ ਹੁੰਦਾ ਹੈ, ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਬਿਮਾਰ ਹੋ, ਨਿਰਾਸ਼ ਨਾ ਹੋਵੋ। ਕਈ ਮਿਨਿਸਟਰੀਆਂ ਕਹਿੰਦੀਆਂ ਨੇ ਜਾਂ ਕਈ ਪਾਸਟਰ ਕਹਿੰਦੇ ਹੋਣਗੇ, ਜੇ ਤੁਹਾਡੇ ਕੋਲ ਬਿਮਾਰੀ ਹੈ ਜਾਂ ਤੁਸੀਂ ਚੰਗੇ ਨਹੀਂ ਹੋ ਜਾਂ ਤੁਹਾਡੇ ਕੋਲ ਪੈਸਾ ਨਹੀਂ ਹੈ, ਤੁਹਾਡੇ ਕੋਲ ਬਰਕਤ ਨਹੀਂ ਹੈ। ਇਹ ਸਭ ਝੂਠ ਹੈ। ਜਿਹਦੇ ਕੋਲ ਯਿਸੂ ਮਸੀਹ ਹੈ, ਉਹਦੇ ਕੋਲ ਬਰਕਤ ਹੈ, ਕਿਉਂਕਿ ਯਿਸੂ ਮਸੀਹ ਖੁਦ ਆਪ ਹੀ ਸਾਡੀ ਬਰਕਤ ਹੈ।
ਜਦੋਂ ਸਾਨੂੰ ਇਹ ਗੱਲ ਸਮਝ ਲੱਗ ਗਈ ਤੇ ਸਾਡਾ ਜੋ ਜੀਵਨ ਹੈ ਉਹ ਖੁਸ਼ੀ ਵਾਲਾ ਹੋ ਜਾਂਦਾ ਹੈ। ਇਸ ਕਰਕੇ ਕਦੀ ਵੀ ਨਿਰਾਸ਼ ਨਾ ਹੋਵੋ। ਹਮੇਸ਼ਾ ਇਹ ਸੋਚੋ ਕਿ ਇੱਕ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪ੍ਰਭੂ ਨੇ ਮਹਿਮਾ ਦੇਣੀ ਹੈ। ਗਲੋਰੀਫਿਕੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਜੇ ਅਸੀਂ ਪ੍ਰਭੂ ਦੇ ਨਾਲ ਹਾਂ, ਨਾ ਕਿ ਸਿਰਫ ਉਹਨੇ ਸਾਨੂੰ ਬਚਾਇਆ ਪਾਸਟ ਵਿੱਚ, ਭੂਤਕਾਲ ਦੇ ਵਿੱਚ, ਸਾਨੂੰ ਉਹ ਹੁਣ ਵੀ ਬਚਾ ਰਿਹਾ ਹੈ ਵਰਤਮਾਨ ਦੇ ਵਿੱਚ, ਅਤੇ ਭਵਿੱਖ ਵਿੱਚ ਪ੍ਰਭੂ ਨੇ ਸਾਨੂੰ ਬਚਾ ਲੈਣਾ ਹੈ ਅਤੇ ਸਾਨੂੰ ਇੱਕ ਬਹੁਤ ਹੀ ਅਹਿਮ ਅਤੇ ਬਹੁਤ ਹੀ ਵਧੀਆ ਅਹੁਦਾ ਦੇਣਾ ਹੈ ਪ੍ਰਭੂ ਨੇ ਆਪਣੇ ਰਾਜ ਵਿੱਚ। ਇਸ ਕਰਕੇ ਜੇ ਅੱਜ ਤੁਹਾਡੇ ਨਾਲ ਗਲਤ ਹੋ ਚੁੱਕਾ ਹੈ, ਉਹ ਚੀਜ਼ਾਂ ਨੂੰ ਤੁਸੀਂ, ਮੈਂ ਨਹੀਂ ਕਹਿੰਦਾ ਭੁੱਲੋ, ਪਰ ਮੈਂ ਇਹ ਕਹਿੰਦਾ ਹਾਂ ਕਿ ਉਹ ਚੀਜ਼ਾਂ ਸਾਡੇ ਨਾਲ ਕਿਉਂ ਹੋਈਆਂ? ਉਹ ਚੀਜ਼ਾਂ ਇਸ ਲਈ ਹੋਈਆਂ ਤਾਂ ਕਿ ਪ੍ਰਭੂ ਸਾਨੂੰ ਆਪਣੀ ਯੋਜਨਾ ਦੇ ਬਾਰੇ ਦੱਸ ਸਕੇ। ਅਤੇ ਪ੍ਰਭੂ ਦੀ ਯੋਜਨਾ ਬਹੁਤ ਹੀ ਮਹਾਨ ਹੈ ਅਤੇ ਪ੍ਰਭੂ ਦਾ ਪਲਾਨ ਸਾਡੀ ਜ਼ਿੰਦਗੀ ਲਈ ਬਹੁਤ ਮਹਾਨ ਹੈ। ਅਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਪਤਾ ਲੱਗੇਗਾ ਕਿ ਕਿਵੇਂ ਪ੍ਰਭੂ ਨੇ ਆਪਣੇ ਲੋਕਾਂ ਨੂੰ ਬਚਾਇਆ ਅਤੇ ਆਪਣੇ ਲੋਕਾਂ ਨੂੰ ਮਹਿਮਾ ਦਿੱਤੀ।